ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ। ਪਹਿਲਾਂ ਕਪੂਰਥਲਾ ਦੇ ਵਿੱਚ, ਤਰਨ ਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਮੈਂ ਗਿਆ ਸੀ ਤੇ ਜੋ ਮੈਂ ਉੱਥੇ ਟ੍ਰੈਜਡੀ ਦੇਖੀ, ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਇੱਕ ਐਮਰਜੈਂਸੀ ਰਿਸਪੌਂਸ ਸਿਸਟਮ, ਜਿਹਦੇ ਵਿੱਚ ਤਿੰਨ ਸੌ ਤਰਤਾਲੀ ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ, ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਔਰ ਸਾਢੇ ਚਾਰ ਸੌ ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਉਹ ਰੈਪਿਡ ਰਿਸਪੌਂਸ ਟੀਮ, ਜਿਹਦੇ ਵਿੱਚ ਪੈਰਾਮੈਡਿਕਸ ਤੇ ਐਸੈਂਸ਼ੀਅਲ ਮੈਡੀਸਿਨਸ ਹੁੰਦੀਆਂ, ਇੱਕ ਸੌ ਸੱਤਰ ਐਂਬੂਲੈਂਸ। ਇਹ ਤੁਸੀਂ ਕਹ ਲਓ ਵੀ ਦੁਖਾਂਤ ਐਡਾ ਵੱਡਾ ਹੈ ਕਿ ਇਹ ਅ, ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ। ਹੁਣ ਤਾਂ ਮੇਰੇ ਖਿਆਲ ਸੱਤ ਦੇ ਵੀ ਬਾਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਅਫੈਕਟ ਹੋ ਚੁੱਕੇ ਆ, ਉਹਨਾਂ ਦੇ ਵਿੱਚ ਪਿੰਡ ਡੁੱਬੇ ਹੋਏ ਆ ਔਰ ਅਰਬਨ ਫਲੱਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ। ਤਾਂ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ, ਉਹ ਵੀ ਸਾਰਾ, ਔਰ ਉੱਤਰਾਖੰਡ ਵੀ ਔਰ ਯੂਪੀ, ਰਾਜਸਥਾਨ, ਨਾਰਥਰਨ ਇੰਡੀਆ ਜਿਹੜਾ ਹੈਗਾ, ਇਸ ਵੇਲੇ ਸਾਰੀ ਇਹਦੀ ਟ੍ਰੈਜਡੀ ਐਡੀ ਵੱਡੀ ਆ। ਤਾਂ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ, ਚਾਹੇ ਜਿਹੜਾ ਮੇਰਾ ਮਹਿਕਮਾ ਹੈਗਾ, ਉਹਦੇ ਵਿੱਚ ਮੈਡੀਕਲ ਕਾਲਜਸ ਆ ਗਏ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ, ਨਰਸਿੰਗ ਹੋਮਸ ਹੈ, ਮੈਡੀਕਲ ਕਾਲਜਸ ਹੈ, ਕੈਮਿਸਟ ਐਸੋਸੀਏਸ਼ਨਸ ਹੈ, ਮੇਰਾ ਜਿਹੜਾ ਅ, ਪਹਿਲਾ ਭਾਈਚਾਰਾ, ਜਿਹੜਾ ਓਰੀਜਨਲ ਭਾਈਚਾਰਾ, ਉਹਨਾਂ ਵੱਲੋਂ ਇੱਕ ਓਵਰਵੈਲਮਿੰਗ ਰਿਸਪੌਂਸ ਹੈ। ਤੇ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਕੀਤੀਆਂ ਸੀ, ਉਹਨਾਂ ਨੇ ਢਾਈ ਸੌ ਐਂਬੂਲੈਂਸ ਸਾਨੂੰ ਜਿਹੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ। ਅੱਜ ਮੈਂ ਵੀਹ ਐਂਬੂਲੈਂਸ ਅਜਨਾਲਾ ਵਾਸਤੇ।